ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ Jaswinder Singh Sandhu. ਪੰਜਾਬ ਵਾਸੀਆਂ ਨੂੰ, ਪੰਜਾਬੀ ਵੀਰਾਂ ਨੂੰ ਬੇਨਤੀਆਂ ਕਰੂੰਗਾ, 1 ਜੂਨ 2024 ਦਿਨ ਸ਼ਨੀਵਾਰ ਨੂੰ ਖਤਮ ਕਰ ਦਿਓ ਸਾਰੀਆਂ ਸਮਾਜਿਕ ਕੁਰੀਤੀਆਂ ਅਤੇ ਚੁਣੋ ਆਪਣੀ ਮਨਪਸੰਦ ਸਰਕਾਰ ਔਰ ਆਪਣੇ ਮਨਪਸੰਦ ਨੇਤਾ, ਤਾਂ ਜੋ ਸਾਨੂੰ ਬਾਅਦ ਚ ਪਛਤਾਉਣਾ ਨਾ ਪਵੇ। ਤੇ ਅੱਜ ਅਸੀਂ ਆਪਣੀ ਵੋਟ ਦੀ ਤਾਕਤ ਦਿਖਾਈਏ। ਇਹੀ ਮੇਰੀਆਂ ਬੇਨਤੀਆਂ ਕਬੂਲ ਕਰਿਓ। 1 ਜੂਨ 2024 ਦਿਨ ਸ਼ਨੀਵਾਰ। ਅਸੀਂ ਘਰ ਨਹੀਂ ਬੈਠਣਾ, ਨਾ, ਨਾ, ਨਾ। ਅਸੀਂ ਪਰਿਵਾਰ ਸਮੇਤ ਪੋਲਿੰਗ ਸਟੇਸ਼ਨ ਤੇ ਜਾ ਕੇ ਆਪਣੀ ਮਤ ਦਾਨ ਕਰਨੀ ਹੈ ਤੇ ਮਤ ਉਸ ਵਿਅਕਤੀ ਨੂੰ ਦਾਨ ਕਰਨੀ ਹੈ, ਕਰਨੀ ਵੀ ਜ਼ਰੂਰ ਆ, ਜਿਹੜਾ ਸਾਡੇ ਮਨ ਨੂੰ ਭਾਉਂਦਾ, ਚੰਗਾ ਲੱਗਦਾ, ਸਾਫ਼ ਸੁਥਰੇ ਅਕਸ ਵਾਲਾ, ਸਾਡੇ ਲਈ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਇਹੀ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਹੁਣ ਦਿਓ ਛੁੱਟੀਆਂ। ਮਿਲਾਂਗੇ ਕੱਲ ਪੋਲਿੰਗ ਬੂਥ ਤੇ ਵੋਟ ਪਾਉਣ ਤੋਂ ਬਾਅਦ। ਸਤਿ ਸ੍ਰੀ ਅਕਾਲ।